ਅੱਜ ਕਈ ਅਰਸਿਆਂ ਬਾਅਦ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਗੁਰਦੁਆਰਾ ਗੁਰੂਸਰ ਸਾਹਿਬ ਵਿਖੇ ਪਹੁੰਚਾਂਗੇ, ਪਿੰਡ ਹੀਰੋਂ ਕਲਾਂ ਵਿਖੇ। ਬਹੁਤ ਜ਼ਿਆਦਾ ਟਾਈਮ ਬਾਅਦ ਆਉਣ ਕਰਕੇ ਇੱਥੇ ਇੰਨਾ ਕੁ ਜ਼ਿਆਦਾ ਚੰਗਾ ਲੱਗਦਾ, ਆਨੰਦ ਆਉਂਦਾ ਜਿੰਨਾ ਵੀ ਤੁਸੀਂ ਕਹਿ ਸਕਦੇ ਹੋ। ਪਵਿੱਤਰ ਸਰੋਵਰ ਮੌਜੂਦ ਹੈ ਜਿੱਥੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨ ਹੋਏ ਹੋਏ ਨੇਗੇ। ਇੱਥੇ ਇਸ਼ਨਾਨ ਕਰਨ ਨਾਲ ਤੰਦਰੁਸਤੀਆਂ ਅਤੇ ਰੋਗ ਮਿਟਦੇ ਨੇ, ਜਿਵੇਂ ਚਮੜੀ ਦਾ ਰੋਗ ਹੋਇਆ ਕੋਈ ਵੀ ਕਿਸੇ ਵੀ ਤਰ੍ਹਾਂ ਦਾ, ਉਸ ਤੋਂ ਛੁਟਕਾਰਾ ਪਾ ਸਕਦੇ ਹੋ। ਇਹ ਗੁਰਦੁਆਰੇ 'ਚ ਹੋਰ ਵੀ ਬਹੁਤ ਸਾਰੇ ਬਦਲਾਅ ਆਏ ਨੇ। ਆਹ ਪਾਰਕ ਆਨੰਦਮਈ ਬਣਾ ਤੇ ਬਹੁਤ ਵਧੀਆ। ਪਹਿਲਾਂ ਇੱਥੇ ਲੰਗਰ ਹਾਲ ਹੁੰਦਾ ਸੀਗਾ ਅਤੇ ਦਰਬਾਰ ਸਾਹਿਬ ਇੱਥੇ ਹੁੰਦਾ ਸੀਗਾ, ਅਤੇ ਉੱਧਰ ਛੱਪੜੀ ਬਣਾਈ ਹੋਈ ਹੈ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਸੂਈ ਹੋਈ ਘੋੜੀ ਦੀ ਪਿੱਠ ਧੋਤੀ ਸੀਗੀ ਅਤੇ ਬਸੇਰਾ ਨਿਭਾਇਆ ਸੀਗਾ। ਅਤੇ ਉਹ ਗ੍ਰੰਥੀ ਸਿੰਘ ਦੀ ਰਿਹਾਇਸ਼ ਹੈਗੀ ਉੱਥੇ, ਉਹ ਸਾਰੇ ਕਮਰਿਆਂ 'ਚ। ਅਤੇ ਗੁਰਦੁਆਰਾ ਉਹ ਉੱਥੇ ਤੱਕ, ਹੁਣ ਲੰਗਰ ਹਾਲ ਸਾਰਾ ਇੱਥੇ ਬਣ ਗਿਆ, ਬਹੁਤ ਜ਼ਿਆਦਾ ਖੁੱਲ੍ਹ ਗਿਆ। ਪਹਿਲਾਂ ਇਹ ਗੁਰਦੁਆਰੇ ਦੀ ਬਾਊਂਡਰੀ ਆ ਸਰੋਵਰ ਤੋਂ ਨਾਲ ਇੱਥੇ ਇੱਦਾਂ ਹੀ ਸੀਗੀ ਸਿਰਫ। ਬਹੁਤ ਜ਼ਿਆਦਾ ਆਨੰਦ ਆਇਆ, ਬਹੁਤ ਜ਼ਿਆਦਾ। ਸਪੈਸ਼ਲੀ ਹਰਿਆਲੀ, ਬੂਟਾ ਇੰਨਾ ਕੁ ਜ਼ਿਆਦਾ ਇੱਥੇ ਉਗਾਇਆ ਹੋਇਆ ਜਿੰਨਾ ਵੀ ਤੁਸੀਂ ਕਹਿ ਦਿਓ, ਬੜਾ ਆਨੰਦ ਆਇਆ। ਏਡੇ ਏਡੇ ਬੂਟੇ ਦੇਖੋ। ਮੈਂ ਤਾਂ ਘੱਟੋ ਘੱਟ ਬਾਹਲਾ ਨਹੀਂ, ਮੈਨੂੰ ਲੱਗਦਾ ਪੰਜ ਛੇ ਸਾਲਾਂ ਬਾਅਦ ਆਇਆ ਹੂੰ ਇਸ ਸਥਾਨ 'ਤੇ। ਬੜਾ ਹੀ ਚੰਗਾ ਲੱਗਿਆ। ਕਿਰਪਾ ਮਹਾਰਾਜ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਬਖਸ਼ੇ ਇਸ ਸਥਾਨ ਦੇ ਪਵਿੱਤਰ ਦੇ। ਬੜੇ ਸੋਹਣੇ ਦੇਖੋ ਗੇਟ। ਇੱਦਾਂ ਵੀ ਨਹੀਂ ਹੈਗੀ ਵੀ ਇਕੱਲਾ ਬਣਾ ਕੇ ਕਮੇਟੀ ਨੇ ਜਸਟ ਛੱਡ ਤੇ, ਦੇਖਭਾਲ ਵੀ ਬੜੀ ਚੰਗੀ ਤਰ੍ਹਾਂ ਹੁੰਦੀ ਹੈ, ਸਾਫ ਸਫਾਈ ਦੇਖੋ ਬੂਟਿਆਂ ਦੀ, ਗੁੱਡ ਗੜਈਆ ਘਾਹ ਬਹੁਤ ਜ਼ਿਆਦਾ ਸੋਹਣਾ। ਆਹ ਬੂਟਾ ਕਿੰਨਾ ਸੋਹਣਾ ਲੱਗਦਾ ਦੇਖੋ ਇੱਥੋਂ ਪਾਰਕ। ਇਹ ਗੁਰਦੁਆਰਾ ਹੋਰ ਵੀ ਹੋ ਉੱਥੇ ਤੱਕ ਵਗ ਗਿਆ। ਪਹਿਲਾਂ ਤਾਂ ਗੇਟ ਮੇਨ ਗੇਟ ਹੀ ਇਹ ਸੀਗਾ, ਆਹ ਡਿਊੜੀ ਇਹ ਗੇਟ ਸੀ। ਇੱਧਰ ਇਹ ਦਰਬਾਰ ਸਾਹਿਬ ਨੂੰ ਮੇਨ ਰਸਤਾ ਜਾਂਦਾ, ਇੱਧਰ ਨੂੰ ਨਿਸ਼ਾਨ ਸਾਹਿਬ ਆ ਗਏ। ਤੁਹਾਨੂੰ ਮੈਂ ਪ੍ਰੋਪਰ ਦਿਖਾ ਕੇ ਆਉਣਾ ਜਿੱਥੇ ਲੰਗਰ ਹਾਲ ਬਣਾਇਆ ਹੁਣ ਸਾਰਾ। ਇੱਧਰ ਦੇਖੋ ਆ ਪਾਰਕ ਸਾਰਾ ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ। ਮੈਂ ਤਾਂ ਬਹੁਤ ਜ਼ਿਆਦਾ ਹੈਰਾਨ ਹੋਇਆ ਇੰਨੇ ਜ਼ਿਆਦਾ ਚੇਂਜ ਦੇਖ ਕੇ ਗੁਰੂ ਘਰ ਸਾਹਿਬ 'ਚ, ਜਦ ਕਿ ਸਾਡੇ ਪਿੰਡ ਦੇ ਬਿਲਕੁਲ ਨਾਲ ਆ, ਬਾਹਰੋਂ ਬਾਹਰ ਇਹ ਗੁਰਦੁਆਰਾ। ਬਸ ਆ ਨਹੀਂ ਹੋਇਆ, ਮਾੜੀ ਕਿਸਮਤ ਕਹਿ ਸਕਦੇ ਹਾਂ ਆਪਾਂ। ਅੱਜ ਆਇਆਂਗੇ ਦੇਖੋ। ਅੱਜ ਇਹ ਗੁਰਦੁਆਰੇ 'ਚ ਹੋਰ ਵੀ ਬੂਟੇ ਬਹੁਤ ਜ਼ਿਆਦਾ ਹੁਣ ਲਾਏ ਨੇ ਨੌਜਵਾਨਾਂ ਨੇ, ਸੇਵਾਦਾਰਾਂ ਨੇ। ਆਹ ਸਾਰਾ ਲੰਗਰ ਹਾਲ ਬਣ ਗਿਆ। ਇੱਥੇ ਪਹਿਲਾਂ ਘੋੜੀਆਂ ਹੀ ਘੋੜੀਆਂ ਹੁੰਦੀਆਂ ਸੀ, ਬਹੁਤ ਜ਼ਿਆਦਾ ਜਾਨਵਰ ਚੰਗੇ ਚੰਗੇ ਰੱਖੇ ਹੁੰਦੇ ਸੀਗੇ ਬਾਬਿਆਂ ਦੇ ਇੱਥੇ। ਇਹ ਹੁਣ ਲੰਗਰ ਹਾਲ ਬਣਾਤਾ, ਪਾਣੀ ਵਾਲੀ ਟੈਂਕੀ ਆਹ ਮੌਜੂਦ। ਆਹ ਵੱਡਾ ਗੇਟ ਹੁੰਦਾ ਸੀ ਪਹਿਲਾਂ ਗੁਰੂ ਘਰ ਦਾ, ਇਹ ਇੱਥੋਂ ਐਂਟਰੀ ਹੁੰਦੀ ਸੀ ਗੁਰੂ ਘਰ ਦੀ। ਬਹੁਤ ਜ਼ਿਆਦਾ ਕਿਰਪਾ ਮਹਾਰਾਜ ਸਾਹਿਬ ਦੀ, ਸੰਗਤ ਦਾ ਸਾਥ ਮਿਲਦਾ ਗੁਰੂ ਘਰ ਨੂੰ। ਬਹੁਤ ਜ਼ਿਆਦਾ ਸੋਹਣੀ ਆਪਾਂ ਕਹਿ ਸਕਦੇ ਹਾਂ ਦਿੱਖ ਦਰਬਾਰ ਸਾਹਿਬ ਦੀ। ਨਿਸ਼ਾਨ ਸਾਹਿਬ, ਉਧਰ ਸਰੋਵਰ ਆ ਗਿਆ ਪ੍ਰੋਪਰ।
ਜੇ ਇਹ ਵੀਡੀਓ ਤੁਹਾਨੂੰ ਥੋੜ੍ਹੀ ਮੋਟੀ ਚੰਗੀ ਲੱਗੀ, ਜਾਣਕਾਰੀ ਚੰਗੀ ਮਿਲੀ, ਤਾਂ ਜ਼ਰੂਰ ਇਸ ਨੂੰ ਗਾਹਾਂ ਦੀ ਗਾਹਾਂ ਲੋਕਾਂ 'ਚ ਭੇਜਿਓ ਦਰਸ਼ਨ ਦੀਦਾਰੇ ਕਰਨ ਵਾਸਤੇ ਇਸ ਸਥਾਨ ਦੇ। ਹੁਣ ਮੈਂ ਤੁਹਾਨੂੰ ਅੰਦਰੋਂ ਦਰਬਾਰ ਸਾਹਿਬ ਦਿਖਾਉਣਾ, ਚਰਨ ਕੁੰਡ ਸਾਹਿਬ, ਨਿਸ਼ਾਨ ਸਾਹਿਬ ਅੱਗੇ। ਬੂਟੇ ਦੇਖੋ ਤੁਸੀਂ ਹਰ ਥਾਂ ਤੇ, ਕੋਈ ਐ ਨਹੀਂ ਹੈਗਾ ਉਜਾੜਾ ਨਹੀਂ ਕਰਿਆ ਹੋਇਆ, ਬੂਟੇ ਉੱਥੇ ਦੇ ਉੱਥੇ ਇੱਦਾਂ।
ਰਾਮ ਕ੍ਰੋਧ ਲੋਭ ਮੋਹ ਹੰਕਾਰ ਕ੍ਰੋਧ ਕਰਕੇ ਚਾਰ ਕਰਕੇ ਸਭ ਗੁਣ ਲਾਉਂਦਾ ਤੰਦਰੁਸਤੀਆਂ।